OzVue ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਦੀਪ ਸਿੰਘ ਨਰੈਣ ਤੇ ਪੇਸ਼ ਹਨ ਆਸਟ੍ਰੇਲੀਆ ਦੇ ਸੂਬੇ ਵਿਕਟੋਰੀਆ ਤੋਂ ਵੱਡੀਆਂ ਖਬਰਾਂ, ਜਿੱਥੇ ਮੈਲਬਨ ਵਿੱਚ ਇੱਕ ਔਰਤ ਦੀ ਪੁਲਿਸ ਦੀ ਗੋਲੀ ਨਾਲ ਮੌਤ, ਇੱਕ ਮਰਦ ਉੱਤੇ ਕੇਸ ਦਰਜ। ਮੈਲਬਨ ਵਿੱਚ 24 ਮਈ ਨੂੰ ਇੱਕ ਦਰਦਨਾਕ ਘਟਨਾ ਵਾਪਰੀ, ਜਿੱਥੇ ਪੁਲਿਸ ਦੀ ਗੋਲੀ ਚੱਲਣ ਨਾਲ ਇੱਕ ਔਰਤ ਦੀ ਮੌਤ ਹੋ ਗਈ। ਦਰਅਸਲ ਇਹ ਘਟਨਾ ਸ਼ਾਮ ਕਰੀਬ 5 ਵਜੇ ਦੱਖਣੀ ਮੈਲਬਨ ਦੀ ਸੀਸਿਲ ਸਟਰੀਟ ਤੇ ਵਾਪਰੀ। ਪੁਲਿਸ ਨੂੰ ਮੈਛੇਟੀ ਲੈ ਕੇ ਫਿਰ ਰਹੇ ਇੱਕ ਵਿਅਕਤੀ ਬਾਰੇ ਸੂਚਨਾ ਮਿਲੀ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ। ਜਦ ਪੁਲਿਸ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਰਹੀ ਸੀ, ਤਦ ਇੱਕ ਕਾਰ ਨੇ ਤੇਜ਼ੀ ਨਾਲ ਪੁਲਿਸ ਵੱਲ ਵਧਦਿਆਂ ਇੱਕ ਅਧਿਕਾਰੀ ਨੂੰ ਟੱਕਰ ਮਾਰੀ। ਇਸ ਤੇ ਪੁਲਿਸ ਨੇ ਕਾਰ ਉੱਤੇ ਗੋਲੀਆਂ ਚਲਾਈਆਂ, ਜਿਸ ਕਾਰਨ ਕਾਰ ਚਲਾ ਰਹੀ 34 ਸਾਲਾ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਉਹ ਔਰਤ ਕਿਸੇ ਨਿਰਧਾਰਤ ਪਤੇ ਦੀ ਨਿਵਾਸੀ ਨਹੀਂ ਸੀ। ਕਾਰ ਵਿੱਚ ਮੌਜੂਦ ਇੱਕ 26 ਸਾਲਾ ਮਰਦ, ਜੋ ਸੈਂਟ ਕਿਲਡਾ ਦਾ ਰਹਿਣ ਵਾਲਾ ਹੈ, ਗੈਰ ਜਾਨਲੇਵਾ ਜ਼ਖਮਾਂ ਕਾਰਨ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਘਟਨਾ ਦੌਰਾਨ ਇੱਕ ਸੀਨੀਅਰ ਪੁਲਿਸ ਕਾਂਸਟੇਬਲ ਦੀ ਲੱਤ ਵਿੱਚ ਚੋਟ ਆਈ, ਪਰ ਇਲਾਜ ਤੋਂ ਬਾਅਦ ਉਸ ਨੂੰ ਹਸਪਤਾਲ ਵਿੱਚੋਂ ਛੁੱਟੀ ਦੇ ਦਿੱਤੀ ਗਈ। ਇੱਕ 39 ਸਾਲਾ ਵਿਅਕਤੀ ਨੂੰ ਹਥਿਆਰ ਰੱਖਣ ਅਤੇ ਸਾਈਕਲ ਚੋਰੀ ਦੇ ਦੋਸ਼ਾਂ 'ਚ ਗ੍ਰਿਫਤਾਰ ਕੀਤਾ ਗਿਆ, ਪਰ ਬਾਅਦ ਵਿੱਚ ਜ਼ਮਾਨਤ ਤੇ ਰਿਹਾਅ ਕਰ ਦਿੱਤਾ ਗਿਆ। ਹੁਣ ਉਸ ਨੂੰ 12 ਅਗਸਤ ਨੂੰ ਅਦਾਲਤ ਵਿੱਚ ਪੇਸ਼ ਹੋਣਾ ਪਵੇਗਾ। ਕੇਸ ਦੀ ਪੁਲਿਸ ਵੱਲੋਂ ਜਾਂਚ ਜਾਰੀ ਹੈ ਅਤੇ ਘਾਤਕ ਗੋਲੀਬਾਰੀ ਹੋਣ ਕਰਕੇ ਪ੍ਰੋਫੈਸ਼ਨਲ ਸਟੈਂਡਰਡ ਕਮਾਂਡ ਵੀ ਇਸ ਕੇਸ ਦੀ ਨਿਗਰਾਨੀ ਕਰ ਰਹੀ ਹੈ। ਇਸ ਘਟਨਾ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਵਾਲੇ ਵਿਅਕਤੀ ਨੂੰ ਕ੍ਰਾਈਮ ਸਟਾਪਰਸ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਇਸ ਦੇ ਨਾਲ ਹੀ ਅਗਲੀ ਖਬਰ ਵੀ ਮੈਲਬਨ ਵਿੱਚੋਂ, ਜੋ ਕਿ ਇਸ ਘਟਨਾਕ੍ਰਮ ਤੋਂ ਅਗਲੇ ਦਿਨ ਜਾਣੀ ਕਿ ਕੱਲ੍ਹ ਹੀ ਵਾਪਰੀ ਹੈ। ਨੌਰਥਲੈਂਡ ਸ਼ਾਪਿੰਗ ਸੈਂਟਰ ਵਿੱਚ ਚਾਕੂ ਚਲਾਉਣ ਦੀ ਘਟਨਾ, ਮੈਛੇਟੀ 'ਤੇ ਰੋਕ ਦਾ ਐਲਾਨ। ਮੈਲਬਨ ਦੇ ਪ੍ਰੈਸਟਨ ਇਲਾਕੇ ਵਿੱਚ ਸਥਿਤ ਨੌਰਥਲੈਂਡ ਸ਼ਾਪਿੰਗ ਸੈਂਟਰ ਵਿੱਚ 25 ਮਈ ਨੂੰ ਦੁਪਹਿਰ 2:30 ਵਜੇ ਦੇ ਕਰੀਬ ਇੱਕ ਹਿੰਸਕ ਝਗੜਾ ਵਾਪਰਿਆ। ਇਸ ਝਗੜੇ ਦੌਰਾਨ ਲਗਭਗ 10 ਨੌਜਵਾਨਾਂ ਦੇ ਦੋ ਗਰੁੱਪਾਂ ਵਿੱਚ ਚਾਕੂਆਂ ਅਤੇ ਹੋਰ ਹਥਿਆਰਾਂ ਨਾਲ ਖਾਣ ਪੀਣ ਵਾਲੇ ਖੇਤਰ ਵਿੱਚ ਇਹ ਝਗੜਾ ਹੋਇਆ, ਜਿਸ ਨਾਲ ਖਰੀਦਦਾਰਾਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਜਿੱਥੇ ਇੱਕ 20 ਸਾਲਾ ਨੌਜਵਾਨ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ, ਜਦ ਕਿ ਹੋਰ ਦੋ ਵਿਅਕਤੀਆਂ ਨੂੰ ਹਲਕੇ ਜ਼ਖਮਾਂ ਲਈ ਇਲਾਜ ਮਿਲਿਆ। ਇਸ ਘਟਨਾ ਸੰਬੰਧੀ ਵਿਕਟੋਰੀਆ ਪੁਲਿਸ ਨੇ ਮੌਕੇ ਤੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਉੱਤੇ ਹਥਿਆਰ ਰੱਖਣ ਅਤੇ ਹਿੰਸਕ ਵਿਵਹਾਰ ਦੇ ਦੋਸ਼ ਲਗਾਏ ਗਏ ਹਨ।
ਇਸ ਘਟਨਾ ਤੋਂ ਬਾਅਦ ਵਿਕਟੋਰੀਆ ਦੀ ਮੁੱਖ ਮੰਤਰੀ ਜੈਸਿੰਟਾ ਐਲਨ ਨੇ ਐਲਾਨ ਕੀਤਾ ਹੈ ਕਿ ਮੈਛੇਟੀ ਦੀ ਵਿਕਰੀ ਤੇ 28 ਮਈ ਦੁਪਹਿਰ 12 ਵਜੇ ਤੋਂ ਅਸਥਾਈ ਰੋਕ ਲਗਾਈ ਜਾਵੇਗੀ। ਇਹ ਰੋਕ 1 ਸਤੰਬਰ 2025 ਤੱਕ ਲਾਗੂ ਰਹੇਗੀ, ਜਿਸ ਤੋਂ ਬਾਅਦ ਮੈਛੇਟੀ ਰੱਖਣਾ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੋ ਜਾਵੇਗਾ। ਇਸ ਨਵੇਂ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ 2 ਲੱਖ ਡਾਲਰ ਤੱਕ ਦਾ ਜੁਰਮਾਨਾ ਜਾਂ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਕਿਸੇ ਵੀ ਜਾਣਕਾਰੀ ਵਾਲੇ ਵਿਅਕਤੀ ਨੂੰ ਕ੍ਰਾਈਮ ਸਟਾਪਰਸ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਇਹ ਸਨ ਮੁੱਖ ਖਬਰਾਂ। OzVue ਨਾਲ ਜੁੜਨ ਲਈ ਤੁਹਾਡਾ ਧੰਨਵਾਦ।